ਹਾਂਜੀ, ਸੋ ਅੱਗੇ ਸਮ ਨੰਬਰ 98 ਦੇਖੋ। ਆਹ ਵਾਲਾ ਪਾਈ ਚਾਰਟ ਆਪਾਂ ਨੂੰ ਦੇ ਰੱਖਿਆ, ਜਿਹਦੇ ਵਿੱਚ Sanskrit 50° ਹੈ, English 120° ਹੈ, ਆਹ 100 ਡਿਗਰੀ ਹੈ ਅਤੇ ਆਹ 90 ਡਿਗਰੀ। ਸੋ ਪਹਿਲਾਂ ਆਪਾਂ ਪਤਾ ਕਰਨਾ ਅੰਗਰੇਜ਼ੀ ਅਤੇ ਪੰਜਾਬੀ ਵਿਸ਼ਾ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਕੁੱਲ ਗਿਣਤੀ ਲੱਭਣੀ ਹੈ। ਕਿਹਦੀ? ਅੰਗਰੇਜ਼ੀ ਅਤੇ ਪੰਜਾਬੀ ਦੀ। ਸੋ ਪਹਿਲਾਂ ਬੇਸਿਕ ਫੰਡਾ ਸਮਝ ਲਓ ਇਹਦਾ ਕੀ ਹੈ। ਇਹ ਵੀ ਪਰਸੈਂਟੇਜ ਵਾਂਗੂ ਹੀ ਹੈ। ਪਰਸੈਂਟੇਜ ਵਾਂਗੂ ਮਤਲਬ ਕੀ ਹੈ ਕਿ ਨੀਚੇ ਉਹ ਕੁੱਲ ਟੋਟਲ ਵਿਦਿਆਰਥੀ ਕਿੰਨੇ ਹੈ ਅਤੇ ਪਰਸੈਂਟੇਜ ਵਿੱਚ ਆਪਾਂ ਇੱਥੇ 100 ਨਾਲ ਮਲਟੀਪਲਾਈ ਕਰਦੇ ਨਾ, ਇੱਥੇ ਆ ਜਾਊਗਾ 360 ਡਿਗਰੀ, ਕਿਉਂਕਿ ਸਰਕਲ ਦੇ ਵਿੱਚ ਨਾ ਪੂਰਾ ਕੰਪਲੀਟ ਐਂਗਲ ਕਿੰਨਾ 360 ਹੁੰਦਾ, ਤਾਂ ਹੀ 360 ਨਾਲ ਮਲਟੀਪਲਾਈ ਕਰਦੇ ਹਾਂ। ਅਤੇ ਪਰਸੈਂਟੇਜ ਵਿੱਚ ਟੋਟਲ ਕਿੰਨਾ 100 ਹੁੰਦਾ, ਤਾਂ ਹੀ 100 ਨਾਲ। ਅਤੇ is equal to ਇੱਥੇ ਕਿੰਨਾ ਜਾਊਗਾ ਡਿਗਰੀ, ਜਿਹੜਾ ਆਪਣਾ ਐਂਗਲ ਹੈ ਸਰਕਲ ਦਾ, ਅਤੇ ਪਰਸੈਂਟੇਜ ਨੂੰ ਇੱਥੇ ਵੀ ਰਿਕੁਆਇਰਡ ਆਊਗਾ, ਠੀਕ ਹੈ। ਨੀਚੇ ਟੋਟਲ ਰਿਕੁਆਇਰਡ ਟੋਟਲ ਕਹਿ ਲਓ ਜਾਂ ਰਿਕੁਆਇਰਡ ਨੰਬਰ ਕਹਿ ਲਓ, ਜਿਹੜਾ ਨੰਬਰ ਆਪਾਂ ਨੂੰ ਚਾਹੀਦਾ, ਅਤੇ ਉਸ ਨੰਬਰ ਦਾ ਆਪਾਂ ਨੂੰ ਕੀ ਮਿਲ ਜੂ ਇੱਧਰ? ਡਿਗਰੀ ਮਿਲ ਜੂ। ਓਕੇ, ਸੋ ਦੇਖੋ ਨੰਬਰ ਕਿਹੜਾ ਚਾਹੀਦਾ ਆਪਾਂ ਨੂੰ? ਅੰਗਰੇਜ਼ੀ ਅਤੇ ਪੰਜਾਬੀ ਪੜ੍ਹਨ ਵਾਲਾ ਨੰਬਰ ਚਾਹੀਦਾ। ਸੋ ਆਪਣੇ ਕੋਲ ਅੰਗਰੇਜ਼ੀ ਅਤੇ ਪੰਜਾਬੀ ਪੜ੍ਹਨ ਵਾਲੀ ਡਿਗਰੀ ਕਿੰਨੀ ਹੈ? ਡਿਗਰੀ ਕਿੰਨੀ ਹੈ ਅੰਗਰੇਜ਼ੀ ਅਤੇ ਪੰਜਾਬੀ ਪੜ੍ਹਨ ਵਾਲੀ? 220 ਡਿਗਰੀ ਹੈ ਟੋਟਲ। ਅਤੇ ਉਹ ਟੋਟਲ ਕਿੰਨੇ ਵਿਦਿਆਰਥੀ ਹੈ? ਇਹ ਆਪਣੇ ਨੂੰ ਇੱਥੇ ਗਿਵਨ ਹੀ ਹੈ, 720 ਹੈ। ਟੋਟਲ ਕਿੰਨੇ ਹੈ ਆਪਣੇ ਕੋਲ ਬਾਈ? 720 ਹੈ। ਲਓ ਫਿਰ ਇਹਦੇ ਵਿੱਚ ਆ ਜਾਓ, 720 ਟੋਟਲ ਹੈ। ਰਿਕੁਆਇਰਡ ਨੰਬਰ ਆਪਾਂ ਲੱਭਣੇ ਇਹਨਾਂ ਦੇ, ਉਹ ਐਕਸ ਮੰਨ ਲਓ, ਗੁਣਾ 360 ਕਰ ਲਓ, ਬਰਾਬਰ 220 ਰੱਖ ਲਓ। ਹੁਣ ਐਕਸ ਦੀ ਵੈਲਿਊ ਕੱਢਣੀ ਹੈ, 220 ਗੁਣਾ 720 ਬਟਾ 360 ਕਰ ਲਓ, ਕੱਟ ਕੇ 2, 440 ਜਾਣੇ ਆ ਟੋਟਲ ਬਈ ਜਿੰਨਾ ਕੋਲ ਅੰਗਰੇਜ਼ੀ ਅਤੇ ਮੈਥ ਹੈ, ਅਤੇ 440 ਮਿਲਦਾ ਆਪਸ਼ਨ ਨੰਬਰ ਬੀ ਦੇ ਵਿੱਚ, ਠੀਕ ਹੈ ਨਾ। ਉਸ ਤੋਂ ਬਾਅਦ ਦੇਖੋ ਅੱਗੇ ਅਗਲਾ ਸਵਾਲ ਕੀ ਹੈ 99 ਦੇ ਵਿੱਚ, ਅਤੇ ਕਿ ਹਿੰਦੀ ਅਤੇ ਸੰਸਕ੍ਰਿਤ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਦਾ ਅੰਤਰ ਹੈ। ਹਿੰਦੀ ਆ ਪਿਆ, ਸੰਸਕ੍ਰਿਤ ਆ ਪਿਆ, ਦੋਨਾਂ ਦਾ ਅੰਤਰ ਕਿੰਨਾ? 90 ਮਾਈਨਸ 50, 40 ਡਿਗਰੀ ਦਾ ਆਨਸਰ ਹੈ ਦੋਨਾਂ ਦਾ, ਅਤੇ ਗਿਣਤੀ ਲੱਭਣੀ ਹੈ। ਸੋ ਆਹ ਫੋਰਮੂਲਾ ਸਮਝ ਲਓ ਬਸ, ਠੀਕ ਹੈ। ਮੇਨ ਤਾਂ ਆਹੀ ਗੱਲ ਸਮਝਣ ਵਾਲੀ ਪਰਸੈਂਟੇਜ ਵਾਸਤੇ ਵੀ ਅਤੇ ਪਾਈ ਚਾਰਟ ਵਾਸਤੇ ਵੀ। ਇੰਨੀ ਗੱਲ ਧਿਆਨ 'ਚ ਰੱਖਣੀ, ਨੰਬਰ ਵੀ ਉਹੀ, ਡਿਗਰੀ ਵੀ ਉਹੀ, ਨੰਬਰ ਵੀ ਉਹੀ, ਪਰਸੈਂਟੇਜ ਵੀ ਉਸੇ ਦੀ ਆਊਗੀ। ਦੋਨਾਂ ਫੋਰਮੂਲੇ 'ਚ ਇਹੀ ਚੀਜ਼ ਸਮਝਣੀ ਇੱਥੇ। ਸੋ ਇਹ ਤਾਂ ਆਪਾਂ ਲੱਭਣਾ, ਐਕਸ ਆਜੂ, ਟੋਟਲ 720 ਆਜੂ, ਡਿਗਰੀ ਕਿੰਨਾ 360 ਕੰਪਲੀਟ, ਅਤੇ ਆਪਣੇ ਕੋਲ ਡਿਗਰੀ ਕਿੰਨੀ ਹੈ? 40 ਹੈ। ਸੋ ਕਰ ਦਿਓ ਫਿਰ ਉਹੀ ਗੱਲ, 40 ਗੁਣਾ 300, 720 ਸੌਰੀ, ਬਟਾ 360, ਕੱਟ ਕੇ ਦੋ, 80 ਆਜੂ, ਅਤੇ 80 ਮਿਲਦਾ ਆਪਾਂ ਨੂੰ ਆਪਸ਼ਨ ਨੰਬਰ ਬੀ ਦੇ ਵਿੱਚ, ਠੀਕ।